ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, panjab ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੱਲਦੇ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਜੋ ਕਿ ludhiana ਦੇ ਪਿੰਡ bhundri ਵਿੱਚ ਜੋ ਕਿ ਜ਼ਹਿਰੀਲੀ ਗੈਸ ਦੀ ਫੈਕਟਰੀ ਦਾ ਜੋ ਕਿ ਦੇ ਖੋਲ੍ਹਣ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਸੋ ਜਿਸ ਕਰਕੇ ਪਿੰਡ ਵਾਲਿਆਂ ਨੇ ਉਸ ਫੈਕਟਰੀ ਨੂੰ ਖੋਲ੍ਹਣ ਦਾ ਸਖਤ ਵਿਰੋਧ ਕੀਤਾ ਤਾਂ ਕਿ ਉਸ ਜੋ ਕਿ ਫੈਕਟਰੀ ਦਾ ਪ੍ਰਭਾਵ bhundri ਅਤੇ ਉਸ ਦੇ ਨਾਲ ਲੱਗਦੇ ਪਿੰਡਾਂ ਵਿੱਚ ਨਾ ਪਹੁੰਚੇ। ਅਤੇ ਇਸ ਨਾਲ ਜੋ ਕਿ ਅੱਜ ਉੱਥੇ ਜੋ ਕਿ ਬਹੁਤ ਬਹਿਸ ਹੋਈ, ਬਹੁਤ ਜੋ ਹੱਥ ਪਾਈ ਹੋਈ, ਪੁਲਿਸ ਨਾਲ ਲਾਠੀ ਚਾਰਜ ਵੀ ਹੋਇਆ, ਕਈ ਕਿਸਾਨ ਜਾਂ ਕਈ ਪੁਲਿਸ ਜਾਂ ਕਈ ਲੋਕ ਉੱਥੇ ਜ਼ਖਮੀ ਵੀ ਹੋਏ ਜਾਂ ਸੱਟ ਫੇਟ ਲੱਗੀ। ਸੋ ਸਾਨੂੰ ਹਮੇਸ਼ਾ ਇਹ ਗੱਲ ਯਕੀਨੀ ਬਣਾਉਣੀ ਚਾਹੀਦੀ ਕਿ ਅਸੀਂ ਆਪਣੇ panjab ਨੂੰ, ਆਪਣੇ ਭਾਰਤ ਨੂੰ, ਆਪਣੇ ਦੇਸ਼ ਨੂੰ ਸਹੀ ਸਾਫ਼ ਸੁਥਰਾ ਬਣਾਈਏ। ਜੋ ਵੀ ਅਸੀਂ ਜ਼ਹਿਰੀਲੀਆਂ ਗੈਸ ਫੈਕਟਰੀਆਂ ਦਾ ਉਦਘਾਟਨ ਕਰ ਰਹੇ ਹਾਂ, ਸੋ ਉਸ ਵਿੱਚ ਅਸੀਂ ਸੁਧਾਰ ਕਰੀਏ ਤਾਂ ਕਿ ਉਹ ਸਹੀ ਸਲਾਮਤ ਹੋਣ, ਕਿਉਂਕਿ ਇਸ ਨਾਲ ਜੋ ਕਿ ਪ੍ਰਦੂਸ਼ਣ ਵਿੱਚ ਵਾਧਾ ਹੁੰਦਾ ਹੈ ਅਤੇ ਲੋਕਾਂ ਨੂੰ ਜੋ ਕਿ ਸਾਹ ਦੀ ਬਿਮਾਰੀਆਂ ਅਤੇ ਹੋਰ ਜੋ ਕਿ ਪ੍ਰੋਬਲਮਸ ਆ ਜਾਂਦੀਆਂ ਨੇ। ਇਸ ਨਾਲ ਅਸੀਂ ਜੋ ਕਿ ਮੌਤ ਦੇ ਮੂੰਹ ਕੋਲ ਪਹੁੰਚ ਜਾਂਦੇ ਹਾਂ। ਹਮੇਸ਼ਾ ਆਪੋ ਆਪਣਾ ਅਤੇ ਆਪਣੇ ਜੋ ਕਿ ਆਲੇ ਦੁਆਲੇ ਦਾ ਜੋ ਕਿ ਲੋਕਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਗੱਲ ਕਰੀਏ ਕਿ ਅਸੀਂ ਦੇਸ਼ ਵਾਸਤੇ ਬਚਾਉਣ ਵਾਸਤੇ ਇਕੱਠੇ ਹੋਏ ਹਾਂ ਅਤੇ ਸਾਡਾ ਦੇਸ਼ ਸਾਡੇ ਪਰਿਵਾਰ ਦੀ ਹੈ ਅਤੇ ਸਾਨੂੰ ਹਮੇਸ਼ਾ ਜਾਨ ਬਚਾਉਣ ਵਾਸਤੇ ਕਿਸੇ ਵੀ ਜੋ ਕਿ ਕੀਮਤ 'ਤੇ ਆਪਣੀ ਜਾਨ ਵੀ ਦੇਣੀ ਪਵੇ ਦੇ ਸਕਦੇ ਹਾਂ। ਅਤੇ ਹੁਣ ਜੋ ਕਿ ਗੈਸ ਫੈਕਟਰੀ ਦਾ ਜੋ ਕਿ ਕੰਮ ਚੱਲ ਰਿਹਾ, ਸੋ ਪੁਲਿਸ ਉਸਨੂੰ ਜੋ ਕਿ ਸ਼ੁਰੂ ਕਰਨ ਵਿੱਚ ਲੱਗੀ ਹੋਈ ਅਤੇ ਕਿਸਾਨ ਉਸਨੂੰ ਰੋਕਣ ਲਈ ਲੱਗੇ ਹੋਏ ਨੇ। ਸੋ ਇਹ ਪਰਮਾਤਮਾ ਜਾਣੀ ਜਾਣ ਤਾਂ ਕੀ ਕੀ ਹੋਣਾ ਕੀ ਹੋਣਾ, ਬਸ ਸਿਰਫ ਅੰਦਾਜ਼ੇ ਲਾ ਸਕਦੇ ਹਾਂ। ਹੁਣ ਤਾਂ ਸਿਰਫ ਪੁਲਿਸ ਦੀ ਮਰਜ਼ੀ ਦੇ ਵਿੱਚ ਹੀ ਹੈ, ਰਜ਼ਾ ਵਿੱਚ ਹੀ ਹੈ। ਸੋ ludhiana ਸ਼ਹਿਰ ਵੱਡਾ ਹੈ, ਸੋ ਉਸਨੂੰ ਗੰਦਾ ਕਰਨਾ ਬਹੁਤ ਮਾੜਾ, ਕਿਉਂਕਿ ludhiana ਜੋ ਕਿ panjab ਦਾ ਸਭ ਤੋਂ ਵੱਡਾ ਮੇਨ ਸ਼ਹਿਰ ਹੈ। ਜੇਕਰ panjab ludhiana ਹੀ ਵੱਡਾ ਸ਼ਹਿਰ ਗੰਦਾ ਹੋ ਗਿਆ, ਬਾਕੀ ਜੋ ਕਿ ਸ਼ਹਿਰ ਉਹਨਾਂ ਦਾ ਕੀ ਹਾਲ ਹੋਵੇਗਾ, ਇਸ ਸੋਚ ਕੇ ਦੇਖੀਏ। ਅਤੇ ਬਸ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਆਪਣੇ ਆਲੇ ਦੁਆਲੇ ਦੇ ਵਾਤਾਵਰਨ ਸਾਫ਼ ਸੁਥਰਾ ਬਣਾਈ ਰੱਖੋ ਤਾਂ ਕਿ ਫਿਰ ਤੋਂ ਜੋ ਕਿ ਮਨੁੱਖ ਦੀ ਬਿਮਾਰੀਆਂ ਨਾ ਵਧਣ। ਧੰਨਵਾਦ।